ਮੈਂ ਦੋਵਾਂ ਫੋਰਮਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਵਾਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਅੱਜ ਅਰਦਾਸ ਦਿਹਾੜਾ ਵਾ ਤੇ ਲਗਭਗ ਸਾਰੇ ਪੰਜਾਬ ਦੇ ਪਿੰਡਾਂ ਵਿੱਚ ਕਸਬਿਆਂ ਵਿੱਚ ਸ਼ਹਿਰਾਂ ਵਿੱਚ ਆਪਣੀ ਆਸਥਾ ਦੇ ਅਨਸਾਰ ਚਾਹੇ ਮੰਦਿਰ ਹੋਵੇ ਚਾਹੇ ਮਸਜਿਦ ਹੋਵੇ ਹਰ ਗੁਰੂ ਘਰ ਦੇ ਵਿੱਚ ਜਿਹੜਾ ਦਿੱਲੀ ਕੋਚ ਔਰ ਮਰਨ ਵਰਤਿਆ ਇਹ ਮੋਰਚਾ ਫਤਿਹ ਹੋਵੇ ਉਹਦੀ ਅਰਦਾਸ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਅਰਦਾਸ ਔਰ ਜਿਹੜਾ ਮੋਦੀ ਸਰਕਾਰ ਦੀਆਂ ਜਿਹੜੇ ਹੰਝੂ ਗੈਸ ਆ ਰਬੜ ਦੀਆਂ ਗੋਲੀਆਂ ਵਾਂ ਔਰ ਹੋਰ ਉਹ ਵਰਤੋਂ ਕਰ ਰਹੇ ਤਾਕਤ ਦੀ ਉਹਦੇ ਨਾਲ ਜਿਹੜੇ ਕਿਸਾਨ ਜ਼ਖਮੀ ਹੋਏ ਆ ਉਹਨਾਂ ਜ਼ਖਮੀਆਂ ਦੀ ਸਿਹਤਯਾਬੀ ਦੀ ਅਰਦਾਸ ਜੜੀ ਆ ਔਰ ਮੋਰਚਾ ਫਤਿਹ ਹੋਵੇ ਉਹਦੀ ਸਾਰੇ ਗੁਰਦੁਆਰਿਆਂ ਵਿੱਚ ਕੀਤੀ ਜਾਵੇ ਮੈਂ ਸਾਰੇ ਪੰਜਾਬ ਦੇ ਗਰੰਥੀਆਂ ਨੂੰ ਇਹਦੋਂ ਗਾ ਰਾਗੀਆਂ ਨੂੰ ਟਾਡੀਆਂ ਨੂੰ ਕੀਰਤਨੀਆਂ ਨੂੰ ਪ੍ਰਚਾਰ ਕਰਨ ਵਜ੍ਹਾ ਜਿੱਥੇ ਵੀ ਸਮਾਗਮ ਹੁੰਦਾ ਉੱਥੇ ਕਿਸਾਨ ਮਜ਼ਦੂਰਾਂ ਦੀ ਜ਼ਰੂਰ ਗੱਲ ਕੀਤੀ ਜਾਵੇ ਉਹਦੇ ਫਤੇ ਦੀ ਮੈਂ ਪੰਜਾਬ ਦੇ ਗਾਇਕਾਂ ਨੂੰ ਬੁੱਧੀਜੀਵਿਆਂ ਨੂੰ ਅਪੀਲ ਕਰਦਾ ਕਿ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਵੱਧ ਤੋਂ ਵੱਧ ਸਮਰਥਨ ਕਰੋ 13 ਨੂੰ 10 ਮਹੀਨੇ ਪੂਰੇ ਹੋ ਰਿਹਾ ਵੱਧ ਤੋਂ ਵੱਧ ਸ਼ੰਭੂ ਬਾਰਡਰ ਖਨੌਰੀ ਬਾਰਡਰ ਤੇ ਪਹੁੰਚੋ ਔਰ 14 ਨੂੰ ਦਿੱਲੀ ਦਾ ਜਥਾ ਆਪਾਂ ਕੁਝ ਕਰਨਾ ਵਾ ਧੰਨਵਾਦ